ਹਾਂਜੀ ਕਿਸਾਨ ਵੀਰੋ, ਹੁਣ ਤਕਰੀਬਨ ਹੀ ਆਪਣੇ ਕਿਸਾਨ ਵੀਰਾਂ ਦੀਆਂ ਕਣਕਾਂ 40 45 ਦਿਨ ਜਾਂ ਇਸ ਤੋਂ ਉੱਪਰ ਹੋ ਚੁੱਕੀਆਂ ਨੇ। ਤਾਂ 45 ਦਿਨਾਂ ਤੋਂ ਲੈ ਕੇ 60 ਦਿਨਾਂ ਦੇ ਵਿੱਚ ਵਿੱਚ ਆਪਾਂ ਕਿਹੜੇ ਨਦੀਨ ਨਾਸ਼ਕ ਸਪਰੇਅ ਕਰ ਸਕਦੇ ਹਾਂ, ਜਿਹਦੇ ਨਾਲ ਜਿਹੜੀ ਆਪਾਂ ਨੂੰ ਕਣਕ ਨੂੰ ਝਟਕਾ ਵੀ ਨਾ ਲੱਗੇ, ਜਿਹੜਾ ਆਪਣੇ ਝਾੜ 'ਤੇ ਵੀ ਕੋਈ ਨੁਕਸਾਨ ਨਾ ਹੋਵੇ। ਕਿਉਂਕਿ ਜਿੰਨੇ ਵੀ ਨਦੀਨ ਨਾਸ਼ਕ ਨੇ ਆਪਣੇ, ਜਿਵੇਂ ਸ਼ਗਨ 2111, ACM 9, ਕਲੋਰੀਨਾ ਫੋਪ, ਮੈਟ, ਜੋ ਵੀ ਆਪਣੇ ਨਦੀਨ ਨਾਸ਼ਕ ਹੈਗੇ ਜੋ ਆਪਾਂ ਕਿਸਾਨ ਵੀਰ ਵਰਤਦੇ ਹਾਂ, ਇਹ ਤਕਰੀਬਨ ਹੀ ਆਪਾਂ 30 35 ਜਾਂ ਆਪਾਂ 40 45 ਦਿਨ ਤੱਕ ਆਪਾਂ ਆਪਣੀ ਫਸਲ 'ਤੇ ਕਰ ਸਕਦੇ ਹਾਂ। ਇਸ ਤੋਂ ਜੇਕਰ ਆਪਾਂ ਲੇਟ ਕਰਦੇ ਹਾਂ ਤਾਂ ਇਹਨਾਂ ਦਾ ਜਿਹੜਾ ਆਪਣੇ ਝਾੜ 'ਤੇ ਬਹੁਤ ਮਾੜਾ ਪ੍ਰਭਾਵ ਪੈਂਦਾ, ਝਾੜ ਆਪਣਾ ਘਟਦਾ ਹੈ। ਜਿਵੇਂ ਆਪਣੇ 2,4-D ਏ, ਜੇ ਤਾਂ ਆਪਾਂ ਸਹੀ ਸਮੇਂ ਕਣਕ ਬੀਜੀਏ, ਅਗੇਤੀ ਕਣਕ ਦੇ ਵਿੱਚ ਆਪਾਂ ਇਹਨੂੰ 40 45 ਦਿਨ ਤੱਕ ਆਪਾਂ ਇਸ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਜੇ ਆਪਾਂ ਕਣਕ ਦਸੰਬਰ ਮਹੀਨੇ ਦੇ ਵਿੱਚ ਬੀਜੀਏ ਤਾਂ 2,4-D ਤੋਂ ਆਪਾਂ 45 ਤੋਂ 55 ਦਿਨ ਤੱਕ ਆਪਾਂ ਇਸ ਦੀ ਵਰਤੋਂ ਕਰ ਸਕਦੇ ਹਾਂ। ਜੇਕਰ ਆਪਾਂ ਅਗੇਤੀ ਕਣਕ ਦੀ ਬਿਜਾਈ ਦੇ ਵਿੱਚ 2,4-D ਨੂੰ ਆਪਾਂ 45 ਦਿਨਾਂ ਤੋਂ ਬਾਅਦ 55 60 ਦਿਨ ਤੱਕ ਆਪਾਂ ਵਰਤਦੇ ਹਾਂ, ਤਾਂ ਇਹਦੇ ਨਾਲ ਆਪਣੇ ਝਾੜ 'ਤੇ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ। ਭਾਵੇਂ ਕਿ ਜਿਹੜੀ ਆਪਣੀ 2,4-D ਆਪਾਂ ਜਦੋਂ ਸਪਰੇਅ ਕਰ ਦਾਂਗੇ 55 60 ਦਿਨ ਦੀ ਕਣਕ 'ਤੇ, ਕੋਈ ਵੀ ਆਪਣੀ ਕਣਕ 'ਤੇ ਕਿਸ ਤਰ੍ਹਾਂ ਦੀ ਕੋਈ ਬਰਨਿੰਗ ਜਾਂ ਪੱਤੇ ਨਹੀਂ ਸੜਨਗੇ। ਪਰ ਜਦੋਂ ਆਪਣੇ ਸਿੱਟੇ ਨਿਕਲਦੇ ਨੇ, ਜਿਹੜੇ ਸਿੱਟਿਆਂ ਦਾ ਸਾਈਜ਼ ਛੋਟਾ ਰਹਿ ਜਾਏਗਾ, ਸਿੱਟੇ ਆਪਣੇ ਜਿਹੜੇ ਵਿੰਗੇ ਟੇਢੇ ਨਿਕਲਣਗੇ, ਜਾਂ ਹੋਰ ਵੀ ਕੋਈ ਆਪਾਂ ਹਰਬੀਸਾਈਡ ਵਰਤਦੇ ਹਾਂ, ਸਖਤ ਨਦੀਨਾਸ਼ਕ ਵਰਤਦੇ ਹਾਂ ਆਪਾਂ ਜਦੋਂ 45 50 ਦਿਨ ਦੇ ਲਗਭਗ, ਤਾਂ ਆਪਣੇ ਜਿਹੜੇ ਕਣਕ ਦਾ ਜਿਹੜਾ ਝਾੜ 'ਤੇ ਆਪਣਾ ਮਾੜਾ ਪ੍ਰਭਾਵ ਪਵੇਗਾ ਹੀ ਪਵੇਗਾ। ਜਿਹੜਾ ਆਪਣੇ ਨਦੀਨਾਂ ਨੂੰ ਨਾ ਕੰਟਰੋਲ ਹੋਣ ਦੇ ਜਿਹੜੇ ਆਪਣੇ ਕੁਝ ਗਲਤੀਆਂ ਹੁੰਦੀਆਂ ਨੇ ਕਿ ਜੇਕਰ ਆਪਣੀ ਜ਼ਮੀਨ ਦੇ ਵਿੱਚ ਸਹੀ ਨਮੀ ਨਹੀਂ ਹੈਗੀ, ਆਪਾਂ ਉੱਪਰੋਂ ਸਪਰੇਅ ਕਰ ਦਿੰਦੇ ਹਾਂ ਤਾਂ ਵੀ ਜਿਹੜਾ ਆਪਣਾ ਨਦੀਨ ਘੱਟ ਕੰਟਰੋਲ ਹੁੰਦੇ ਨੇ। ਜਾਂ ਜਦੋਂ ਆਪਾਂ ਨਦੀਨ ਜਿਵੇਂ ਆਪਾਂ ਨੂੰ ਗੁੱਲੀ ਡੰਡਾ 4-5 ਪੱਤ ਤੱਕ ਆਪਾਂ ਕੰਟਰੋਲ ਕਰਨਾ ਹੁੰਦਾ, ਜੇਕਰ ਉਸ ਤੋਂ ਵੱਡਾ ਹੋ ਜਾਂਦਾ ਤਾਂ ਫਿਰ ਵੀ ਆਪਾਂ ਨਦੀਨ ਕੋਈ ਸਪਰੇਅ ਕਰਦੇ ਹਾਂ ਜਾਂ ਆਪਾਂ ਦੋ ਤਿੰਨ ਟੈਕਨੀਕਾਂ ਰਲਾ ਕੇ ਕਰਦੇ ਹਾਂ, ਉਹਦੇ ਨਾਲ ਆਪਣੇ ਕਈ ਵਾਰ ਕਣਕ ਦਾ ਨੁਕਸਾਨ ਵੀ ਹੋ ਜਾਂਦਾ। ਅਤੇ ਜਾਂ ਜਦੋਂ ਆਪਾਂ ਨੋਜ਼ਲ ਦੀ ਸਹੀ ਵਰਤੋਂ ਨਹੀਂ ਕਰਦੇ, ਕਿਉਂਕਿ ਉਹ ਆਪਣੇ ਕੁਝ ਕਿਸਾਨ ਵੀਰ ਜਿਹੜੀ ਨਾਲ ਆਪਾਂ ਝੋਨਿਆਂ ਦੇ ਵਿੱਚ ਇਨਸੈਕਟੀਸਾਈਡ ਆਪਾਂ ਸਪਰੇਅ ਕਰਦੇ ਹਾਂ, ਉਸੇ ਦੇ ਨਾਲ ਜਿਹੜੇ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਕਰਨ ਲੱਗ ਪੈਂਦੇ, ਉਹਦੇ ਨਾਲ ਜਿਹੜਾ ਆਪਣਾ ਨਦੀਨ ਬਹੁਤ ਘੱਟ ਕੰਟਰੋਲ ਹੁੰਦਾ। ਜਾਂ ਆਪਾਂ ਜਿਹੜੇ ਆਪਣੇ ਨਦੀਨਾਂ ਦੇ ਹਿਸਾਬ ਦੇ ਨਾਲ ਵੀ ਕਿੰਨੇ ਪੱਤਿਆਂ ਦਾ ਆਪਣਾ ਨਦੀਨ ਹੋ ਚੁੱਕਿਆ, ਤਾਂ ਆਪਾਂ ਉਸ ਹਿਸਾਬ ਦੇ ਨਾਲ ਜਿਹੜੀ ਆਪਣੀ ਨਦੀਨ ਦੀ ਚੋਣ ਨਹੀਂ ਕਰਦੇ। ਇਹ ਕਿਸਾਨ ਵੀਰੋ ਕੁਝ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਾਰਨ ਆਪਣੇ ਜਿਹੜੇ ਨਦੀਨ ਕੰਟਰੋਲ ਨਹੀਂ ਹੁੰਦੇ ਸਹੀ। ਆਪਣੇ ਨਦੀਨ ਨਾਸ਼ਕ ਦੀ ਚੋਣ ਜਦੋਂ ਆਪਾਂ ਨਹੀਂ ਕਰਦੇ ਤਾਂ ਇਹਨਾਂ ਦੇ ਕਾਰਨ ਕਰਕੇ ਜਿਹੜਾ ਆਪਣਾ ਨਦੀਨ ਕੰਟਰੋਲ ਨਹੀਂ ਹੁੰਦਾ, ਅਤੇ ਉਹ ਜਿਹੜਾ ਨਦੀਨ ਫਿਰ ਆਪਣੇ ਖੇਤਾਂ ਵਿੱਚ ਅੜੀਅਲ ਹੋ ਜਾਂਦਾ, ਕਿਉਂਕਿ ਜਿਹੜਾ ਗੁੱਲੀ ਡੰਡਾ ਇੱਕ ਆਪਣੇ ਕਣਕ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਝਾੜ ਦੇ ਵਿੱਚ। ਕਿਉਂਕਿ ਜੇਕਰ ਆਪਣੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਰਹਿ ਜਾਂਦਾ ਤਾਂ ਇਹ ਜਿਹੜਾ ਕਣਕ ਦੇ ਝਾੜ ਨੂੰ ਬਹੁਤ ਪ੍ਰਭਾਵਿਤ ਕਰਦਾ ਅਤੇ ਇੱਕ ਆਉਣ ਵਾਲੇ ਸਾਲਾਂ ਦੇ ਵਿੱਚ ਆਪਣਾ ਅੜੀਅਲ ਹੋ ਜਾਂਦਾ, ਜਿਹਦੇ ਨਾਲ ਆਪਣਾ ਜਿਹੜਾ ਬੀਜ ਅਗਾਂਹ ਵਧਣ ਲੱਗ ਪੈਂਦਾ ਅਤੇ ਇਹਨਾਂ ਨੂੰ ਫਿਰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਸ ਕਰਕੇ ਕਿਸਾਨ ਵੀਰੋ, ਇਹਨਾਂ ਨੂੰ ਜੇਕਰ ਸਹੀ ਸਮੇਂ 'ਤੇ ਆਪਾਂ ਕੰਟਰੋਲ ਕਰ ਲੈਂਦੇ ਹਾਂ ਤਾਂ ਇਹਦੇ ਨਾਲ ਆਪਣਾ ਜਿਹੜਾ ਗੁੱਲੀ ਡੰਡਾ ਅੜੀਅਲ ਵੀ ਨਹੀਂ ਹੁੰਦਾ ਤੇ ਜਿਹੜਾ ਆਪਣੇ ਕਣਕ ਦੇ ਝਾੜ 'ਤੇ ਵੀ ਬਹੁਤਾ ਕੋਈ ਪ੍ਰਭਾਵ ਨਹੀਂ ਪੈਂਦਾ। ਤੇ ਜੇਕਰ ਆਪਣਾ ਇਹ ਗੁੱਲੀ ਡੰਡਾ ਆਪਣੇ ਖੇਤਾਂ ਦੇ ਵਿੱਚ, ਆਪਣੀ ਕਣਕ ਦੀ ਫਸਲ ਦੇ ਵਿੱਚ ਰਹਿੰਦਾ, ਤਾਂ ਇਹਦੇ ਨਾਲ ਜਿਹੜਾ ਆਪਣੀ ਕਣਕ ਦਾ ਝਾੜ ਤਾਂ ਘਟਣਾ ਹੀ ਘਟਣਾ, ਜਿਹੜੀ ਆਪਣੀ ਕਣਕ ਦੀ ਫਸਲ ਹੈ ਉਹ ਵੀ ਜਿਹੜੀ ਡਿੱਗਣ ਦਾ ਜ਼ਿਆਦਾ ਖਤਰਾ ਬਣ ਜਾਂਦਾ, ਕਿਉਂਕਿ ਜਿੰਨੇ ਵੀ ਆਪਾਂ ਕੋਈ ਪੌਸ਼ਟਿਕ ਤੱਤ ਦਿੰਦੇ ਹਾਂ ਕਿਸੇ ਸਪਰੇਅ ਦੇ ਰੂਪ ਵਿੱਚ ਜਾਂ ਕਿਸੇ ਖਾਦ ਦੇ ਰੂਪ ਵਿੱਚ, ਤਾਂ ਤਕਰੀਬਨ ਹੀ 60 ਤੋਂ 70% ਜਿਹੜੇ ਨਦੀਨ ਆ ਇਹ ਆਪਣੇ ਜਿਹੜੇ ਪੌਸ਼ਟਿਕ ਤੱਤ ਗ੍ਰਹਿਣ ਕਰਦੇ ਨੇ, ਤਾਂ ਹੀ ਜਿਹੜਾ ਆਪਣੇ ਕਣਕ ਦੇ ਨਾਲੋਂ ਜ਼ਿਆਦਾ ਹੈਵੀ ਹੋ ਜਾਂਦੇ ਨੇ ਤੇ ਜਿਹੜੇ ਕਣਕ ਦੀ ਫਸਲ ਨੂੰ ਦੱਬ ਲੈਂਦੇ ਨੇ, ਜਿਹਦੇ ਨਾਲ ਆਪਣਾ ਕਣਕ ਦੀ ਫਸਲ ਡਿੱਗ ਵੀ ਪੈਂਦੀ ਹੈ ਤੇ ਜਿਹੜਾ ਡਿੱਗਣ ਦੇ ਕਾਰਨ ਜਿਹੜਾ ਆਪਣਾ ਝਾੜ ਵੀ ਘਟਦਾ ਤੇ ਜਿਹੜਾ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਆਪਣਾ ਗੁੱਲੀ ਡੰਡਾ ਅੜੀਅਲ ਹੋ ਜਾਂਦਾ। ਤਾਂ ਇਹਨਾਂ ਨੂੰ ਕੰਟਰੋਲ ਕਰਨਾ ਕਿਸਾਨ ਵੀਰੋ ਬਹੁਤ ਜ਼ਿਆਦਾ ਜ਼ਰੂਰੀ ਹੈ ਕਣਕ ਦੀ ਫਸਲ ਦੇ ਵਾਸਤੇ, ਚੰਗੇ ਝਾੜ ਦੇ ਵਾਸਤੇ। ਤਾਂ ਹੁਣ ਆਪਣੇ ਜਿੰਨੇ ਵੀ ਨਦੀਨ ਨਾਸ਼ਕ ਨੇ, 2,4-D ਹੈ ਜਾਂ ਆਪਾਂ ACM 9 ਨੇ ਜਾਂ ਆਪਣਾ ਟਲਾਂਟਸ ਹੈ ਜਾਂ ਹੋਰ ਕੋਈ ਸਖਤ ਨਦੀਨ ਨਾਸ਼ਕ ਜਾਂ ਸ਼ਗਨ 21-11, ਤਕਰੀਬਨ ਹੀ ਆਪਾਂ 30, 35 ਜਾਂ ਵੱਧ ਤੋਂ ਵੱਧ ਆਪਾਂ 40 ਦਿਨ ਤੱਕ ਵਰਤ ਸਕਦੇ ਹਾਂ, ਜਾਂ ਆਪਾਂ 2,4-D ਆਪਾਂ 45 ਦਿਨ ਤੱਕ ਵਰਤ ਸਕਦੇ ਹਾਂ। ਇਸ ਤੋਂ ਬਾਅਦ ਜੇਕਰ ਆਪਾਂ ਕੋਈ ਸਖਤ ਨਦੀਨ ਨਾਸ਼ਕ ਆਪਣੀ ਕਣਕ ਦੀ ਫਸਲ 'ਤੇ ਸਪਰੇਅ ਕਰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਆਪਣਾ ਕਣਕ 'ਤੇ ਜਿਹੜਾ ਝਾੜ 'ਤੇ ਜ਼ਰੂਰ ਪ੍ਰਭਾਵ ਪਵੇਗਾ। ਭਾਵੇਂ ਕਿ ਆਪਾਂ ਕੋਈ ਨਦੀਨ ਨਾਸ਼ਕ ਬੜੀ ਸੇਫਟੀ ਨਾਲ ਕਰਾਂਗੇ, ਪਰ ਫਿਰ ਵੀ ਜੇ ਆਪਾਂ ਕਰਦੇ ਹਾਂ ਤਾਂ ਜਿਹੜੇ ਆਪਣੇ ਕਣਕ 'ਤੇ ਬਰਨਿੰਗ ਜਾਂ ਆਪਾਂ ਕਣਕ ਨਹੀਂ ਸੜਦੀ, ਧੱਕਾ ਨਹੀਂ ਲੱਗਦਾ, ਆਪਾਂ ਨੂੰ ਨਹੀਂ ਨਜ਼ਰ ਆਉਂਦਾ। ਪਰ ਉਹ ਜਿਹੜਾ ਨਦੀਨ ਨਾਸ਼ਕ ਜੇ ਆਪਾਂ ਲੇਟ ਸਮੇਂ ਕਰਾਂਗੇ ਤਾਂ ਉਹਦੇ ਨਾਲ ਜਿਹੜਾ ਆਪਣੇ ਕਣਕ ਦੇ ਵਿੱਚ ਸਿੱਟਿਆਂ ਦੇ ਵਿੱਚ ਦਾਣੇ ਬੰਨੇ ਗਿਣਤੀ ਵਿੱਚ ਜਿਹੜੇ ਆਪਣੇ ਸਿੱਟਿਆਂ ਵਿੱਚ ਦਾਣੇ ਬੰਨੇ ਹੁੰਦੇ ਉਹ ਵਿੱਚ ਪੂਰੇ ਨਹੀਂ ਬਣਦੇ, ਸਿੱਟੇ ਆਪਣੇ ਖਾਲੀ ਰਹਿ ਜਾਂਦੇ, ਜਾਂ ਆਪਣੇ ਜਿਹੜੇ ਸਿੱਟਿਆਂ ਦਾ ਸਾਈਜ਼ ਛੋਟਾ ਰਹਿ ਜਾਂਦਾ, ਜਾਂ ਜਿਹੜੇ ਆਪਣੇ ਸਿੱਟੇ ਵਿੰਗੇ ਟੇਢੇ ਹੋ ਕੇ ਨਿਕਲਦੇ ਨੇ, ਜਿਹਦੇ ਨਾਲ ਆਪਣਾ ਕਣਕ 'ਤੇ ਕਾਫੀ ਝਾੜ 'ਤੇ ਪ੍ਰਭਾਵ ਪੈਂਦਾ। ਤੇ ਹੁਣ ਕਿਸਾਨ ਵੀਰੋ ਆਪਾਂ ਇਹਨੇ ਜਿਹੜੇ ਸਖਤ ਨਦੀਨ ਨਾਸ਼ਕ ਨੇ ACM 9, ਸ਼ਗਨ 21-11, ਟਲਾਂਟਸ ਵਰਗੇ ਜਾਂ ਮੈਟਰੀਬਿਊਜਨ ਜਿਵੇਂ ਸਨਕੋਰ ਵਾਲਾ ਟੈਕਨੀਕਲ, ਇਹ ਆਪਾਂ ਹੁਣ ਭੁੱਲ ਕੇ ਵੀ ਆਪਣੀ ਕਣਕ ਦੀ ਫਸਲ 'ਤੇ 45 ਦਿਨ ਤੋਂ ਬਾਅਦ ਆਪਣੀ ਕਣਕ ਦੀ ਫਸਲ 'ਤੇ ਨਹੀਂ ਕਰਨੇ, ਨਹੀਂ ਤਾਂ ਆਪਣੀ ਕਣਕ ਦਾ ਝਾੜ ਘਟੇਗਾ। ਹੁਣ ਆਪਾਂ ਕਰਨਾ ਕੀ ਹੈ, ਕਿਉਂਕਿ ਜੇਕਰ ਆਪਣੀ ਹੁਣ ਮਜਬੂਰੀ ਹੈ, ਜੇ ਆਪਣੇ ਪਿਛਲੇ ਸਾਲ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੋਈ ਨਦੀਨ ਨਾਸ਼ਕ ਆਪਾਂ ਵਰਤਿਆ ਸੀ ਜਾਂ ਅਵਕੀਰਾ ਕੀਤੀ ਸੀ, ਜਾਂ ਆਪਣਾ ਜਿਹੜਾ ਨਦੀਨ ਦੁਬਾਰ ਤੋਂ ਜਦੋਂ ਆਪਾਂ ਦੂਜਾ ਪਾਣੀ ਲਾਇਆ ਫਿਰ ਹਰੇ ਹੋ ਗਏ ਨੇ, ਜਾਂ ਕਿਸੇ ਹੋਰ ਕਾਰਨ ਕਰਕੇ ਆਪਾਂ ਨਦੀਨ ਸਪਰੇਅ ਨਹੀਂ ਕੀਤੀ, ਆਪਣੀ ਕਣਕ ਵੱਡੀ ਹੋ ਚੁੱਕੀ, ਤਾਂ ਹੁਣ ਆਪਾਂ ਕੀ ਕਰਨਾ? ਕਿਉਂਕਿ ਜਿੰਨੇ ਵੀ ਨਦੀਨ ਨਾਸ਼ਕ ਨੇ ਸਾਰੇ ਜਿਹੜੇ ਆਪਣੇ ਕਣਕ ਨੂੰ ਝਟਕਾ ਲਾਉਂਦੇ ਨੇ, ਕਣਕ 'ਤੇ ਪ੍ਰਭਾਵ ਪਾਉਂਦੇ ਨੇ। ਪਰ ਇੱਕ ਦੋ ਜਿਹੜੇ ਨਦੀਨ ਨਾਸ਼ਕ ਨੇ ਆਪਾਂ ਜੇਕਰ 45 ਦਿਨਾਂ ਤੋਂ ਲੈ ਕੇ 60 ਦਿਨਾਂ ਤੱਕ, ਕਿਉਂਕਿ 60 ਦਿਨਾਂ ਦੇ ਵਿੱਚ ਜਦੋਂ ਆਪਣੀ ਅਗਲੀ ਸਟੇਜ ਕਣਕ ਦੀ ਸ਼ੁਰੂ ਹੋ ਜਾਂਦੀ, ਜਿਹਨੂੰ ਆਪਾਂ ਜੁਆਇੰਟਿੰਗ ਸਟੇਜ ਕਹਿੰਦੇ ਹਾਂ। ਜੁਆਇੰਟਿੰਗ ਸਟੇਜ ਤੋਂ ਭਾਵ ਕਿ ਆਪਣੀ ਕਣਕ ਦੇ ਜਿਹੜੇ ਆਪਣੇ ਨਾਲੀਆਂ ਦੇ ਵਿੱਚ ਇੱਕ ਨਿੱਕਾ ਜਿਹਾ ਛਿੱਟਾ ਚੌਲ ਦੇ ਦਾਣੇ ਜਿੰਨਾ ਬਣਨਾ ਸ਼ੁਰੂ ਹੋ ਜਾਂਦਾ। ਜੇ ਆਪਾਂ ਉਸ ਸਮੇਂ ਕਿਸੇ ਵੀ ਨਦੀਨ ਨਾਸ਼ਕ ਦਾ ਆਪਾਂ ਪ੍ਰਭਾਵ ਪਾਉਂਦੇ ਹਾਂ ਤਾਂ ਉਹ ਸਟਰੈਸ ਦੇ ਕਾਰਨ ਜਿਹੜੇ ਆਪਣੇ ਛਿੱਟਿਆਂ ਦੇ ਵਿੱਚ ਦਾਣਿਆਂ ਦੀ ਗਿਣਤੀ ਪੂਰੀ ਨਹੀਂ ਬਣਦੀ, ਜਿਹੜੇ ਛਿੱਟਿਆਂ ਦਾ ਆਕਾਰ 'ਤੇ ਪ੍ਰਭਾਵ ਪੈਂਦਾ, ਛਿੱਟਿਆਂ ਦੀ ਲੰਬਾਈ ਘੱਟ ਜਾਂਦੀ, ਜਿਹਦੇ ਨਾਲ ਆਪਣੀ ਝਾੜ ਘਟਦਾ। ਤਾਂ ਆਪਾਂ 45 ਦਿਨਾਂ ਤੋਂ ਲੈ ਕੇ 60 ਦਿਨਾਂ ਤੱਕ ਕਿਸਾਨ ਵੀਰੋ ਜੇਕਰ ਆਪਣੀ ਮਜਬੂਰੀ ਹੈ, ਇਹ ਆਪਾਂ ਜਿਹੜਾ ਵੀ ਟੈਕਨੀਕਲ ਵਰਤਣਾ ਹੁਣ ਮਜਬੂਰੀ ਤੌਰ 'ਤੇ ਵਰਤਣਾ, ਕਿਉਂਕਿ ਜੇ ਆਪਾਂ ਨਹੀਂ ਵਰਤਦੇ, ਆਪਣਾ ਗੁੱਲੀ ਡੰਡਾ ਹੈਵੀ ਹੋ ਜਾਂਦਾ, ਉਹਦੇ ਕਾਰਨ ਵੀ ਆਪਣਾ ਝਾੜ ਘੱਟ ਜਾਂਦਾ। ਅਤੇ ਜੇ ਆਪਾਂ ਵਰਤਦੇ ਹਾਂ ਕੋਈ ਸਖਤ ਨਦੀਨ ਨਾਸ਼ਕ, ਉਹਦੇ ਨਾਲ ਵੀ ਆਪਣਾ ਝਾੜ ਘਟਦਾ, ਜਿਹੜੇ ਆਪਣਾ ਕਣਕ ਦਾ ਨੁਕਸਾਨ ਹੁੰਦਾ। ਤਾਂ ਹੁਣ ਆਪਾਂ ਕਿਸਾਨ ਵੀਰੋ 45 ਦਿਨਾਂ ਤੋਂ ਲੈ ਕੇ 60 ਦਿਨਾਂ ਤੱਕ ਆਪਾਂ Axial, ਜਿਹਦੇ ਵਿੱਚ ਆਪਣਾ ਟੈਕਨੀਕਲ ਹੁੰਦਾ ਪਿਨੋਕਸਾਡਿਨ, ਜਾਂ ਆਪਾਂ ਟੋਪਿਕ, ਜਿਵੇਂ ਆਪਾਂ ਉਹਦੇ ਵਿੱਚ ਟੈਕਨੀਕਲ ਹੁੰਦਾ ਕਲੋਡੀਨਾਫੋਪ, ਇਹ ਦੋਨੋਂ ਟੈਕਨੀਕਲ ਆਪਣੀ ਹੁਣ ਕਣਕ ਦੀ ਫਸਲ 'ਤੇ ਆਪਾਂ 45 ਦਿਨਾਂ ਤੋਂ ਲੈ ਕੇ 60 ਦਿਨਾਂ ਤੱਕ ਆਪਾਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕੋਈ ਵੀ ਹੋਰ ਟੈਕਨੀਕਲ, ਮੈਟਰੀਬਿਊਜਨ ਹੈ, ਚਾਹੇ ਆਪਣਾ ACM 9 ਸ਼ਗਨ 21 11 ਜਾਂ ਟਲਾਂਟਸ ਵਰਗ ਜਾਂ ਹੋਰ ਕੋਈ ਵੀ ਆਪਾਂ ਜਿਹੜਾ ਟੈਕਨੀਕਲ ਆਪਣੀ ਕਣਕ ਦੀ ਫਸਲ 'ਤੇ ਨਹੀਂ ਵਰਤੇ, ਉਹਨਾਂ ਦਾ ਜਿਹੜਾ ਆਪਣਾ ਕਣਕ 'ਤੇ ਝਾੜ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਵੇਗਾ। ਜੇਕਰ ਆਪਾਂ ਇਹ ਵਰਤਦੇ ਹਾਂ, Axial ਵਰਤਦੇ ਹਾਂ ਜਾਂ ਟੋਪਿਕ ਵਰਤਦੇ ਹਾਂ, ਇਹਨਾਂ ਨਾਲ ਆਪਣੇ ਕਣਕ ਨੂੰ ਕੋਈ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ ਅਤੇ ਜਿਹੜਾ ਆਪਣਾ ਗੁੱਲੀ ਡੰਡਾ ਵੀ ਕੁਝ ਹੱਦ ਤੱਕ ਆਪਾਂ ਕੰਟਰੋਲ ਕਰ ਸਕਦੇ ਹਾਂ। ਇਹ ਨਹੀਂ ਆਪਾਂ ਵੀ ਇਹਨੂੰ ਜੜ੍ਹੋਂ ਮਿਟਾ ਸਕਦੇ ਹਾਂ, ਆਪਾਂ ਕੁਝ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ, ਵੀ ਆਪਾਂ ਮਜਬੂਰੀ ਤੌਰ 'ਤੇ ਵਰਤਣਾ, ਨਾ ਕਿ ਆਪਾਂ ਵੈਸੇ ਵਰਤ ਰਹੇ ਹਾਂ। ਕਿਉਂਕਿ ਜੇ ਮਜਬੂਰੀ ਹੈ, ਜੇ ਗੁੱਲੀ ਡੰਡਾ ਆਪਣੇ ਖੇਤਾਂ ਦਾ ਹੈਵੀ ਹੋ ਜਾਂਦਾ, ਫਿਰ ਵੀ ਆਪਣੇ ਜਿਹੜਾ ਕਣਕ ਦਾ ਝਾੜ ਦਾ ਨੁਕਸਾਨ ਹੁੰਦਾ। ਤਾਂ ਆਪਾਂ ਹੁਣ Axial ਜਾਂ ਟੋਪਿਕ ਆਪਾਂ ਵਰਤਣਾ। ਇਸ ਤੋਂ ਇਲਾਵਾ ਆਪਾਂ ਹੋਰ ਕੋਈ ਵੀ ਨਦੀਨ ਨਾਸ਼ਕ ਆਪਾਂ ਖੇਤਾਂ ਵਿੱਚ ਨਹੀਂ ਵਰਤਣਾ, ਨਾ ਹੀ ਆਪਾਂ ਹੁਣ 2,4-D ਕਿਸਾਨ ਵੀਰੋ ਵਰਤਣਾ, ਕਿਉਂਕਿ 2,4-D ਦੇ ਨਾਲ ਵੀ ਆਪਣੇ ਕਣਕ ਦਾ ਝਾੜ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਛਿੱਟਿਆਂ ਦੇ ਆਕਾਰ ਛੋਟੇ ਰਹਿ ਜਾਂਦੇ ਨੇ, ਦਾਣਿਆਂ ਦੀ ਗਿਣਤੀ ਵੀ ਘੱਟ ਬਣਦੀ ਹੈ, ਜਾਂ ਆਪਣੇ ਜਿਹੜੇ ਛਿੱਟੇ ਵੀ ਵਿੰਗੇ ਟੇਢੇ ਨਿਕਲਦੇ ਨੇ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।